ਅੰਮ੍ਰਿਤਸਰ ਅਤੇ ਲੁਧਿਆਣਾ ਨਗਰ ਨਿਗਮਾਂ ਲਈ ਵੋਟਾਂ ਪਾਉਣ ਦਾ ਕੰਮ ਅਮਨ ਅਮਾਨ ਨਾਲ ਚੱਲ ਰਿਹਾ ਹੈ। ਸੂਬਾ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਢੁਕਵੇਂ ਬੰਦੋਬਸਤ ਕੀਤੇ ਗਏ ਨੇ। ਅੰਮ੍ਰਿਤਸਰ ਤੋਂ ਦੂਰਦਰਸ਼ਨ ਖਬਰਾਂ ਦੇ ਨੁਮਾਇੰਦੇ ਮਨਿੰਦਰ ਮੋਂਗਾ ਅਤੇ ਲੁਧਿਆਣਾ ਤੋਂ ਮੀਨੂ ਗਿਲਹੋਤਰਾ ਵੱਲੋਂ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਕੇ ਵੋਟਰਾਂ ਨਾਲ ਗੱਲਬਾਤ ਕੀਤੀ ਗਈ। ਆਓ ਲੈਂਦੇ ਹਾਂ ਹੋਰ ਜਾਣਕਾਰੀ।
ਦੇਖੋ, ਇਹ ਲੋਕਤੰਤਰ ਹੈ, ਇਹਨੂੰ ਮਜ਼ਬੂਤ ਕਰਨ ਲਈ ਅੱਜ ਜਿਹੜਾ ਇਹ ਵੋਟ ਦਾ ਮਤਦਾਨ ਕਰਨ ਲਈ ਆਏ ਆ। ਵੱਡੀ ਗਿਣਤੀ 'ਚ ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ ਤੁਹਾਡੇ ਰਾਹੀਂ, ਆਓ ਵੱਧ ਤੋਂ ਵੱਧ ਵੋਟਾਂ ਪਾਓ। ਇਹ ਲੋਕਾਂ ਦਾ ਜਿਹੜਾ ਲੋਕਤੰਤਰ ਨੂੰ ਮਜ਼ਬੂਤ ਕਰਨਾ, ਇਹ ਦੇਸ਼ ਨੂੰ ਮਜ਼ਬੂਤ ਕਰਦਾ ਵਾ। ਇਸ ਕਰਕੇ ਅੱਜ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਆਇਆ।
ਸਾਰੇ ਵੋਟ ਕਰਨ, ਇਹੀ ਸਾਨੂੰ ਇੱਕ ਜਿਹੜਾ ਰਾਈਟ ਮਿਲਿਆ ਹੈ, ਮਤਲਬ ਰਾਈਟ ਬੰਦੇ ਨੂੰ ਚੁਣਨੇ ਦਾ। ਅਗਰ ਅਸੀਂ ਸਾਰੇ ਵੋਟ ਪਾਵਾਂਗੇ ਤਾਂ ਹੀ ਸਹੀ ਬੰਦੇ ਨੂੰ ਚੁਣ ਸਕਾਂਗੇ।
ਤੁਹਾਡੀ ਲਗਭਗ ਕਿੰਨੀ ਅਪੀਲ ਕਰਦਾ ਜੀ, ਆਪਣਾ ਵੋਟ ਦਾ ਅਧਿਕਾਰ ਆ ਕਿਹੜਾ, ਉਹ ਵੋਟ ਆ ਕੇ ਪਾਓ, ਕਿਉਂਕਿ ਤੁਹਾਨੂੰ ਵੋਟ ਦਾ ਅਧਿਕਾਰ ਮਿਲਿਆ। ਵੋਟ ਜਿਹਨੂੰ ਮਰਜ਼ੀ ਪਾਓ, ਵੋਟ ਪਾਓ ਜ਼ਰੂਰ, ਵੋਟ ਜ਼ਾਇਆ ਨਾ ਕਰਿਓ। ਤੁਹਾਡੀ ਵੋਟ ਨਾਲ ਹੀ ਮਤਲਬ ਕਾਰਪੋਰੇਸ਼ਨ ਦੇ ਹਾਊਸ ਬਣਨਾ, ਤੁਹਾਡੀ ਵੋਟ ਨਾਲ ਹੀ ਐਮਐਲਏ ਬਣਦੇ, ਤੁਹਾਡੀ ਵੋਟ ਨਾਲ ਐਮਪੀ ਬਣਦੇ ਆ। ਇਸ ਕਰਕੇ ਵੋਟ ਦਾ ਇਸਤੇਮਾਲ ਜ਼ਰੂਰ ਕਰੋ।